ਗੱਲ ਬਹੁਤ ਪੁਰਾਣੀ ਆ। ਸੀਤਾਪੁਰ ਪਿੰਡ 'ਚ ਕਾਲੂਮਲ ਨਾਂ ਦਾ ਹਲਵਾਈ ਰਹਿੰਦਾ ਸੀ। ਉਹ ਬਹੁਤ ਵਧੀਆ ਤੇ ਸਵਾਦਿਸ਼ਟ ਮਿਠਾਈ ਬਣਾਉਣ ਵਾਸਤੇ ਜਾਣਾ ਜਾਂਦਾ ਸੀ। ਇਸ ਕਰਕੇ ਉਹਦੀ ਦੁਕਾਨ ਪੂਰੇ ਪਿੰਡ 'ਚ ਮਸ਼ਹੂਰ ਸੀ ਤੇ ਪੂਰਾ ਪਿੰਡ ਉਹਦੀ ਦੁਕਾਨ ਤੋਂ ਮਿਠਾਈਆਂ ਖਰੀਦਦਾ ਸੀ। ਤੇ ਉਹ ਤੇ ਉਹਦੀ ਵਹੁਟੀ ਮਿਲ ਕੇ ਸ਼ੁੱਧ ਦੇਸੀ ਘਿਓ ਨਾਲ ਮਿਠਾਈ ਬਣਾਉਂਦੇ ਸੀ। ਇਸ ਤੋਂ ਮਿਠਾਈਆਂ ਕਾਫੀ ਅੱਛੀ ਤੇ ਸਵਾਦਿਸ਼ਟ ਬਣਦੀ ਸੀ। ਹਰ ਰੋਜ਼ ਸ਼ਾਮ ਹੁੰਦੇ ਹੁੰਦੇ ਉਹਦੀ ਸਾਰੀ ਮਿਠਾਈਆਂ ਵਿਕ ਜਾਂਦੀ ਤੇ ਉਹ ਅੱਛਾ ਮੁਨਾਫਾ ਵੀ ਕਮਾ ਲੈਂਦਾ ਸੀ। ਵਕਤ ਲੰਘਦਾ ਰਿਹਾ ਤੇ ਕਾਲੂਮਲ ਦੀ ਮਿਠਾਈਆਂ ਵੀ ਵਿਕਦੀ ਰਹੀ। ਕਾਲੂਮਲ ਡਟ ਕੇ ਪੈਸਾ ਕਮਾ ਰਿਹਾ ਸੀ ਤੇ ਹੁਣ ਉਹਦੇ ਮਨ 'ਚ ਹੋਰ ਪੈਸੇ ਕਮਾਉਣ ਦਾ ਲਾਲਚ ਆਉਣ ਲੱਗਿਆ। ਇਹੀ ਲਾਲਚ ਕਰਕੇ ਉਹਦੇ ਮਨ 'ਚ ਇੱਕ ਤਰਕੀਬ ਸੂਝੀ। ਉਹ ਸ਼ਹਿਰ ਗਿਆ ਤੇ ਉੱਥੋਂ ਇੱਕ ਦੋ ਚੁੰਬਕ ਦੇ ਟੁਕੜੇ ਲੈ ਆਇਆ ਤੇ ਉਹ ਟੁਕੜੇ ਨੂੰ ਉਹਨੇ ਆਪਣੇ ਤਰਾਜੂ ਦੇ ਥੱਲੇ ਲਾ ਲਿੱਤਾ। ਹੁਣ ਕਾਲੂਮਲ ਦੀ ਦੁਕਾਨ 'ਚ ਜਿਹੜਾ ਵੀ ਗ੍ਰਾਹਕ ਆਂਦਾ, ਚੁੰਬਕ ਦੇ ਟੁਕੜੇ ਦੇ ਕਾਰਨ ਮਿਠਾਈਆਂ ਦਾ ਵਜ਼ਨ ਤੇ ਪੂਰਾ ਹੋ ਜਾਂਦਾ, ਲੇਕਿਨ ਮਿਠਾਈਆਂ ਗ੍ਰਾਹਕਾਂ ਨੂੰ ਘੱਟ ਵੇਚੀ ਜਾ ਰਹੀ ਸੀ ਤੇ ਇਹ ਕਰਕੇ ਕਾਲੂਮਲ ਨੂੰ ਹੋਰ ਮੁਨਾਫਾ ਹੋਣ ਲੱਗਿਆ। ਉਹਨੇ ਇੱਕ ਤਰਕੀਬ ਦੇ ਬਾਰੇ ਆਪਣੀ ਘਰਵਾਲੀ ਨੂੰ ਦੱਸਿਆ।
ਸੁਣੋ ਭਾਗਵਾਨ, ਜਾਣਦੀ ਹੈ ਮੈਂ ਆਪਣੇ ਤਰਾਜੂ ਦੇ ਥੱਲੇ ਇੱਕ ਚੁੰਬਕ ਲਗਾ ਰੱਖੀ ਹੈ। ਇਹਦੇ ਨਾਲ ਸਾਨੂੰ ਬਹੁਤ ਫਾਇਦਾ ਹੋ ਰਿਹਾ ਹੈ।
ਲੇਕਿਨ ਇਹ ਗੱਲ ਤੇ ਗਲਤ ਹੈ, ਤੁਹਾਨੂੰ ਇੱਦਾਂ ਨਹੀਂ ਕਰਨਾ ਚਾਹੀਦਾ।
ਤੁਸੀਂ ਤਾਂ ਪਾਗਲ ਹੋ, ਪੈਸਾ ਕਮਾਉਣਾ ਤੁਸੀਂ ਕੀ ਜਾਣੋ, ਜਾਓ ਆਪਣਾ ਕੰਮ ਕਰੋ।
ਕਾਲੂਮਲ ਨੇ ਆਪਣੀ ਘਰਵਾਲੀ ਦੀ ਇੱਕ ਵੀ ਨਹੀਂ ਸੁਣੀ ਤੇ ਉਲਟਾ ਉਹਨੂੰ ਡਾਂਟ ਦਿੱਤਾ। ਉਹ ਹਰ ਰੋਜ਼ ਤਰਾਜੂ ਦੇ ਥੱਲੇ ਚੁੰਬਕ ਲਾ ਕਰ ਗ੍ਰਾਹਕਾਂ ਨੂੰ ਧੋਖਾ ਦੇਣ ਲੱਗ ਗਿਆ। ਇਹ ਕਰਕੇ ਉਹਦਾ ਮੁਨਾਫਾ ਵੱਧ ਕੇ ਕਈ ਗੁਣਾ ਹੋ ਗਿਆ। ਇੱਕ ਦਿਨ ਕਾਲੂਮਲ ਦੀ ਦੁਕਾਨ 'ਚ ਮੋਹਨ ਨਾਂ ਦਾ ਨਵਾਂ ਮੁੰਡਾ ਆਇਆ। ਉਹਨੇ ਕਾਲੂਮਲ ਤੋਂ 2 ਕਿਲੋ ਜਲੇਬੀ ਖਰੀਦੀ ਤੇ ਕਾਲੂਮਲ ਨੇ ਉਹਨੂੰ ਵੀ ਚੁੰਬਕ ਲੱਗੇ ਤਰਾਜੂ ਨਾਲ ਤੋਲ ਕੇ ਦਿੱਤੀ। ਮੋਹਨ ਨੇ ਜਿੱਦਾਂ ਹੀ ਜਲੇਬੀ ਚੱਕੀ ਤੇ ਉਹਨੂੰ ਲੱਗਿਆ ਜਲੇਬੀ ਦਾ ਵਜ਼ਨ 2 ਕਿਲੋ ਤੋਂ ਘੱਟ ਆ। ਉਹਨੇ ਆਪਣਾ ਸ਼ੱਕ ਦੂਰ ਕਰਨ ਲਈ ਕਾਲੂਮਲ ਨੂੰ ਕਿਹਾ,
ਮੈਨੂੰ ਇਹ ਜਲੇਬੀਆਂ ਘੱਟ ਲੱਗ ਰਹੀਆਂ ਹੈ, ਕੀ ਤੁਸੀਂ ਇਹਨੂੰ ਦੁਬਾਰਾ ਤੋਲ ਕੇ ਦਿਓਗੇ? ਮੇਰੇ ਕੋਲ ਇੰਨਾ ਫਾਲਤੂ ਦਾ ਟਾਈਮ ਨਹੀਂ ਹੈ ਕਿ ਮੈਂ ਬਾਰ-ਬਾਰ ਤੇਰੀ ਜਲੇਬੀ ਤੋਲਦਾ ਰਵਾਂ। ਚਲੋ ਜਾਓ ਇੱਥੋਂ।
ਕਾਲੂਮਲ ਮਿਠਾਈ ਵਾਲੇ ਦੀ ਗੱਲ ਸੁਣਨ ਤੋਂ ਬਾਅਦ ਮੋਹਨ ਜਲੇਬੀ ਲੈ ਕੇ ਉੱਥੋਂ ਚਲਾ ਗਿਆ। ਫਿਰ ਉਹ ਇੱਕ ਦੂਜੀ ਦੁਕਾਨ 'ਚ ਗਿਆ ਤੇ ਉੱਥੇ ਬੈਠੇ ਮਿਠਾਈ ਵਾਲੇ ਨੂੰ ਆਪਣੀ ਜਲੇਬੀ ਤੋਲਣ ਨੂੰ ਕਿਹਾ। ਤੇ ਜਦ ਦੂਜੇ ਦੁਕਾਨਦਾਰ ਨੇ ਜਲੇਬੀ ਤੋਲੀ ਤੇ ਜਲੇਬੀ ਸਿਰਫ 1.5 ਕਿਲੋ ਹੀ ਨਿਕਲੀ। ਹੁਣ ਉਹਦਾ ਸ਼ੱਕ ਯਕੀਨ ਵਿੱਚ ਬਦਲ ਗਿਆ। ਉਹਨੂੰ ਪਤਾ ਲੱਗ ਗਿਆ ਕਿ ਕਾਲੂਮਲ ਮਿਠਾਈ ਵਾਲੇ ਦੇ ਤਰਾਜੂ ਵਿੱਚ ਕੁਝ ਤੋਂ ਗੜਬੜ ਆ। ਹੁਣ ਉਸਨੇ ਤਰਾਜੂ ਦੀ ਗੜਬੜ ਸਭ ਦੇ ਸਾਹਮਣੇ ਲਾਉਣ ਵਾਸਤੇ ਖੁਦ ਇੱਕ ਤਰਾਜੂ ਖਰੀਦ ਲਿੱਤਾ ਤੇ ਉਹਨੂੰ ਲਿਜਾ ਕੇ ਕਾਲੂਮਲ ਮਿਠਾਈ ਵਾਲੇ ਦੀ ਦੁਕਾਨ ਦੇ ਕੋਲ ਰੱਖ ਦਿੱਤਾ। ਫਿਰ ਮੋਹਨ ਸਾਰੇ ਪਿੰਡ ਦੇ ਲੋਕਾਂ ਨੂੰ ਉੱਥੇ ਇਕੱਠਾ ਕਰਨ ਲੱਗ ਗਿਆ। ਜਿੱਦਾਂ ਹੀ ਲੋਕਾਂ ਦੀ ਭੀੜ ਥੋੜ੍ਹੀ ਵਧਣ ਲੱਗੀ ਤੇ ਉਹਨੇ ਪਿੰਡ ਦੇ ਲੋਕਾਂ ਨੂੰ ਕਿਹਾ,
ਪਿੰਡ ਵਾਲਿਓ, ਅੱਜ ਮੈਂ ਤੁਹਾਨੂੰ ਸਾਰੇ ਲੋਕਾਂ ਨੂੰ ਇੱਕ ਜਾਦੂ ਦਿਖਾਵਾਂਗਾ। ਇਹ ਜਾਦੂ ਦੇਖਣ ਲਈ ਬਸ ਤੁਹਾਨੂੰ ਲੋਕਾਂ ਨੂੰ ਕਾਲੂਮਲ ਮਿਠਾਈ ਵਾਲੇ ਤੋਂ ਖਰੀਦਿਆ ਹੋਇਆ ਸਮਾਨ ਇੱਕ ਵਾਰ ਤਰਾਜੂ 'ਚ ਤੋਲਣਾ ਹੋਏਗਾ। ਤਦ ਤੁਸੀਂ ਲੋਕ ਦੇਖੋਗੇ ਕਿ ਕਿਸ ਤਰ੍ਹਾਂ ਕਾਲੂਮਲ ਮਿਠਾਈ ਵਾਲੇ ਦੇ ਤਰਾਜੂ 'ਚ ਤੋਲੀ ਹੋਈ ਮਿਠਾਈਆਂ ਇਸ ਦੂਸਰੇ ਤਰਾਜ਼ੂ 'ਚ ਆਪਣੇ ਆਪ ਹੀ ਘੱਟ ਹੋ ਜਾਂਦੀ ਹੈ।
ਕੁਛ ਦੇਰ ਬਾਅਦ ਇੱਕ ਦੋ ਲੋਕ ਮਿਠਾਈ ਲੈ ਕੇ ਮੋਹਨ ਦੇ ਕੋਲ ਪਹੁੰਚੇ ਤੇ ਉਹਨੇ ਉਹਨਾਂ ਨੂੰ ਵਜ਼ਨ ਕਰਕੇ ਵਿਖਾਇਆ। ਇਸ ਤੋਂ ਬਾਅਦ ਜਿਨ੍ਹਾਂ ਨੇ ਵੀ ਕਾਲੂਮਲ ਦੀ ਦੁਕਾਨ ਤੋਂ ਮਿਠਾਈ ਲਿੱਤੀ, ਉਹਨਾਂ ਸਭ ਨੇ ਮੋਹਨ ਦੇ ਤਰਾਜੂ ਨਾਲ ਤੋਲ ਕੇ ਵੇਖਿਆ ਤੇ ਸਾਰਿਆਂ ਦੀ ਮਿਠਾਈਆਂ 250 ਗ੍ਰਾਮ ਤੋਂ ਲੈ ਕੇ ਅੱਧਾ ਕਿਲੋ ਤੱਕ ਘੱਟ ਮਿਲੀ। ਇਹ ਸਭ ਵੇਖ ਕੇ ਸਾਰਿਆਂ ਨੂੰ ਬਹੁਤ ਹੈਰਾਨੀ ਹੋਈ। ਆਪਣੀ ਦੁਕਾਨ ਦੇ ਕੋਲ ਇਹ ਸਭ ਹੁੰਦਾ ਵੇਖ ਕਾਲੂਮਲ ਮਿਠਾਈ ਵਾਲਾ ਮੋਹਨ ਨਾਲ ਲੜਨ ਲੱਗ ਪਿਆ। ਉਹਨੇ ਲੋਕਾਂ ਨੂੰ ਦੱਸਿਆ, ਮੋਹਨ ਇਹ ਸਭ ਨਾਟਕ ਕਰ ਰਿਹਾ ਹੈ। ਆਪਣੀ ਗੱਲ ਨੂੰ ਸਹੀ ਸਾਬਿਤ ਕਰਨ ਵਾਸਤੇ ਮੋਹਨ ਸਿੱਧਾ ਕਾਲੂਮਲ ਮਿਠਾਈ ਵਾਲੇ ਦੇ ਤਰਾਜੂ ਲੈ ਆਇਆ ਤੇ ਤਰਾਜੂ ਵਿੱਚ ਲੱਗਾ ਚੁੰਬਕ ਕੱਢ ਕੇ ਸਭ ਨੂੰ ਵਿਖਾਇਆ। ਤੇ ਫਿਰ ਕੀ ਸੀ, ਇਹ ਵੇਖ ਪਿੰਡ ਵਾਲਿਆਂ ਨੂੰ ਬਹੁਤ ਵੱਟ ਚੜ੍ਹਿਆ ਤੇ ਸਾਰਿਆਂ ਨੇ ਮਿਲ ਕੇ ਉਸ ਲਾਲਚੀ ਮਿਠਾਈ ਵਾਲੇ ਨੂੰ ਖੂਬ ਕੁੱਟਿਆ। ਕੁੱਟ ਖਾਣ ਤੋਂ ਬਾਅਦ ਕਾਲੂਮਲ ਨੂੰ ਆਪਣੇ ਕੀਤੇ ਤੇ ਬਹੁਤ ਪਛਤਾਵਾ ਹੋਇਆ।